ਮੇਰਾ ਨਾਮ ਜਸਵੰਤ ਸਿੰਘ ਆ, ਸਨ ਆਫ ਸਰਦਾਰ ਬਾਬਾ ਸਿੰਘ। ਮੈਂ ਇੱਥੇ ਸ੍ਰੀ ਗੁਰੂ ਰਾਮਦਾਸ ਕਲੋਨੀ ਉਰਫ ਪੰਛੀ ਕਲੋਨੀ, ਜੋ ਪੁਰਾਣਾ ਨਾਂ ਇਹਦਾ, ਉਹਦਾ ਵਸਨੀਕ ਆ। ਤੇ ਸਾਨੂੰ ਇੱਥੇ ਜੋ ਰਸਤਾ ਕਾਗਜ਼ਾਂ ਦੇ ਵਿੱਚ ਹੈਗਾ, ਰੇਲਵੇ ਨੇ ਉੱਥੇ ਇੱਕ ਛੋਟੀ ਜਿਹੀ ਪੁਲੀ ਬਣਾ ਕੇ ਪਾਣੀ ਦੀ ਨਿਕਾਸੀ ਬਣਾਤੀ ਔਰ ਸਾਨੂੰ ਇੱਥੇ ਰਸਤੇ ਦੀ ਪ੍ਰੋਬਲਮ ਆ। ਉਹ ਸਾਡਾ 11 ਫੁੱਟ ਦਾ ਰਸਤਾ ਜਿਹੜਾ ਇਸ ਲੈਂਡ ਨੂੰ ਆਉਂਦਾ ਜਾਂ ਜਿਹੜਾ ਇਹਨਾਂ ਜ਼ਮੀਨਾਂ ਨੂੰ ਰਸਤਾ ਆਉਂਦਾ 11 ਫੁੱਟ ਦਾ, ਉਹ ਰਸਤਾ ਰੇਲਵੇ ਨਹੀਂ ਛੱਡ ਰਿਹਾ। ਇਹ ਰਾਮਨਗਰ ਦੀ ਜ਼ਮੀਨ ਪੈਂਦੀ ਆ ਔਰ ਰਸਤਾ ਵੀ ਰਾਮਨਗਰ ਤੋਂ ਇਸ ਜ਼ਮੀਨ ਨੂੰ ਆਉਂਦਾ 11 ਫੁੱਟ ਦਾ। ਸਾਡਾ ਇਹੀ ਪ੍ਰੋਟੈਸਟ ਆ ਔਰ ਸਰਕਾਰ ਅੱਗੇ ਬੇਨਤੀ ਆ, ਅਸੀਂ ਦਰਖਾਸਤਾਂ ਵੀ ਦਿੱਤੀਆਂ, 2016 ਤੋਂ ਸਾਡੀਆਂ ਚੱਲ ਰਹੀਆਂ ਤੇ ਇਸ ਕਰਕੇ ਉਹ ਜਿਹੜਾ ਰਸਤਾ ਵਾ ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਹੁਣ ਵੀ ਚਿੱਠੀਆਂ ਦਿੱਤੀਆਂ ਇਹਨਾਂ ਨੂੰ ਤੇ ਹੁਣ ਅਸੀਂ ਪ੍ਰੋਗਰਾਮ ਬਣਾਇਆ ਵਾ ਵੀ ਅਸੀਂ 20 ਕੁ ਦਿਨ ਤੋਂ ਬਾਅਦ ਇੱਥੇ ਰੇਲ ਰੋਕਾਂਗੇ, ਧਰਨਾ ਲਾਵਾਂਗੇ ਜੇ ਸਾਡੀ ਪ੍ਰਸ਼ਾਸਨ ਨੇ ਜਾਂ ਸਾਡੀ ਕਿਸੇ ਨੇ ਗੱਲ ਨਾ ਸੁਣੀ, ਰੇਲਵੇ ਵਿਭਾਗ ਨੇ ਨਾ ਸੁਣੀ। ਤੇ ਸਾਡਾ ਰੇਲਵੇ ਅਧਿਕਾਰੀਆਂ ਨਾਲ ਵੀ ਸੰਪਰਕ ਹੋ ਰਿਹਾ, ਸਾਨੂੰ ਲਾਰੇ ਲਾਉਣ ਦੇ ਆ, ਕੋਈ ਕਹਿੰਦਾ ਕੱਲ੍ਹ ਆਵਾਂਗਾ, ਕੋਈ ਕਹਿੰਦਾ ਪਰਸੋਂ ਆਵਾਂਗਾ। ਸਾਨੂੰ ਇਹਦੇ ਰਸਤੇ ਦੀ ਬਹੁਤ ਬੁਰੀ ਦਿੱਕਤ ਆ। ਤੁਸੀਂ ਵੀ ਆਉਂਦੇ ਆ ਰਸਤੇ ਵੀ ਵੇਖਿਆ ਹੋਣਾ ਕਿੱਦਾਂ ਦਾ ਰਸਤਾ ਸਾਡਾ, ਇਹ ਵੀ ਰਸਤਾ ਰੇਲਵੇ ਦਾ ਹੀ ਆ।
ਇਹ ਤੋਂ ਹੋਰ ਰਸਤਾ ਕੋਈ ਨਹੀਂ ਜੀ।
ਸਰ, ਜਦੋਂ ਤੁਸੀਂ ਇਹ ਕਲੋਨੀ ਦੇ ਮਕਾਨ ਲਏ ਤੇ ਕਲੋਨਾਈਜ਼ਰ ਨੇ ਕੋਈ ਤੁਹਾਨੂੰ ਗੱਲਬਾਤ ਨਹੀਂ ਤੁਹਾਡੇ ਨਾਲ ਕੀਤੀ ਹੈ? ਤੁਸੀਂ ਨਹੀਂ ਬਾਅਦ ਵਿੱਚ ਕੀਤੀ ਗੱਲ?
ਹਾਂ, ਜਦੋਂ ਇੱਥੇ ਲੋਕਾਂ ਨੇ ਜਗ੍ਹਾ ਲਈ ਆ, ਉਦੋਂ ਉਹੀ 11 ਫੁੱਟ ਦਾ ਰਸਤਾ ਦੱਸ ਕੇ ਮਾਲਕ ਜ਼ਮੀਨ ਵਾਲੇ ਨੇ ਉਹ ਰਸਤਾ ਵੇਚ ਦਿੱਤਾ, ਪਲਾਟ ਵੇਚ ਦਿੱਤੇ ਕੱਟ ਕੇ। ਤੇ ਦੇਖੋ ਦੇਖੀ ਸਸਤੇ ਪਲਾਟ ਸੀਗੇ, ਗਰੀਬ ਲੋਕ ਸੀਗੇ ਇੱਥੇ, ਕੋਈ ਜ਼ਿਆਦਾ ਅਮੀਰ ਲੋਕ ਨਹੀਂ ਹੈਗੇ, ਦਿਹਾੜੀਦਾਰ ਮਜ਼ਦੂਰ ਆ। ਉਹਨੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ 5-5 ਹਜ਼ਾਰ ਰੁਪਇਆ ਲੈ ਕੇ 5-5 ਮਰਲੇ ਪਲਾਟ ਦੇ ਦਿੱਤੇ ਵੀ ਤੁਸੀਂ ਮਕਾਨ ਬਣਾ ਲਓ ਆਪਣੇ ਤੇ ਬਾਅਦ ਚ ਪੈਸੇ ਮੈਨੂੰ ਦੇ ਦਿਓ। ਇਸ ਲਾਲਚ ਦੇ ਲੋਕਾਂ ਨੇ ਮਕਾਨ ਬਣਾ ਲਏ ਇੱਥੇ। ਰਸਤਾ ਉਹਨੇ ਉਹੀ 11 ਫੁੱਟ ਦਾ ਦੱਸਿਆ ਕਾਗਜ਼ਾਂ ਦੇ ਵਿੱਚ ਜੋ ਜ਼ਮੀਨ ਦਾ ਹੈਗਾ ਆ। ਤੇ ਅਸੀਂ ਸੋਚਿਆ ਵੀ ਜਦੋਂ ਇਹ ਰਸਤਾ ਹੈਗਾ ਕਾਗਜ਼ਾਂ ਦੇ ਵਿੱਚ, ਜਦੋਂ ਆਬਾਦੀ ਹੋ ਜਾਏਗੀ ਇੱਥੇ, ਕੁਝ ਹੈ ਜ਼ਿਮੀਂਦਾਰਾਂ ਦੀ ਲੈਂਡ ਆ ਇੱਥੇ, ਤੇ ਕੱਲ੍ਹ ਨੂੰ ਆਪੇ ਤੇ ਫਾਟਕ ਸਾਨੂੰ ਰੇਲਵੇ ਲਾ ਕੇ ਦੇਗੀ। ਲੇਕਿਨ ਰੇਲਵੇ ਨਾਲ ਕਾਰਵਾਈ ਕਰਨ ਤੋਂ ਬਾਵਜੂਦ ਰੇਲਵੇ ਨੇ ਅਜੇ ਤੱਕ ਸਾਡੀ ਗੱਲ ਨਹੀਂ ਸੁਣੀ।
14 ਸਾਲ ਹੋ ਗਏ ਹੁਣ ਲਾਈਨ ਤੇ।
ਕਿਸੇ ਰਾਜਨੀਤਿਕ ਅਧਿਕਾਰੀ ਨਾਲ, ਮਤਲਬ ਜਿਹੜੇ ਰਾਜਨੀਤਿਕ ਦੇ ਹੈਗੇ ਨੇ ਨੁਮਾਇੰਦੇ, ਉਹਨਾਂ ਨਾਲ ਗੱਲਬਾਤ?
ਹਾਂ, ਅਸੀਂ ਲੋਕਲ ਐਮਐਲਏ ਆਪਣੇ ਕੀ ਨਾਮ ਉਹਦਾ ਪਾੜਾ ਸਾਹਿਬ ਦਾ ਜੀ?
ਗੁਰਮੀਤ ਸਿੰਘ ਪਾੜਾ, ਵਰਿੰਦਰਮੀਤ ਸਿੰਘ। ਵਰਿੰਦਰਮੀਤ।
ਸਭ ਤੋਂ ਪਹਿਲਾਂ ਅਸੀਂ ਗੁਰਬਚਨ ਸਿੰਘ ਬੱਬੇਹਾਲੀ ਦੇ ਧਿਆਨ 'ਚ ਗੱਲ ਲਿਆਂਦੀ, ਉਹ ਪਹਿਲਾਂ ਐਮਐਲਏ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਵੀ ਉਹ ਗੁਰਬਚਨ ਸਿੰਘ ਨੇ ਸਾਡੇ ਇੱਥੇ ਗਲੀਆਂ ਬਣਵਾਤੀਆਂ, ਰਸਤੇ ਦਾ ਮਸਲਾ ਹੱਲ ਨਹੀਂ ਹੋਇਆ ਉਹਨਾਂ ਕੋਲੋਂ। ਉਸ ਤੋਂ ਬਾਅਦ ਵਰਿੰਦਰਮੀਤ ਸਿੰਘ ਪਾੜਾ ਐਮਐਲਏ ਆਏ, ਅਸੀਂ ਉਹਨਾਂ ਨੂੰ ਵੀ ਇਹਦੀਆਂ ਦਰਖਾਸਤਾਂ ਦਿੱਤੀਆਂ। ਹੁਣ ਵੀ ਮੌਜੂਦਾ ਐਮਐਲਏ ਉਹੀ ਹੈ, ਮਤਲਬ ਕਿ 7-8 ਸਾਲ ਤੋਂ, ਉਹਨਾਂ ਨੂੰ ਹੁਣ ਵੀ ਅਸੀਂ ਪ੍ਰੋਟੈਸਟ ਕੀਤਾ, ਦਿੱਤੀਆਂ ਐਪਲੀਕੇਸ਼ਨਾਂ, ਲੇਕਿਨ ਸਾਡੇ ਰਸਤੇ ਬਾਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਆਮ ਆਦਮੀ ਪਾਰਟੀ ਦੇ ਬਹਿਲ ਸਾਹਿਬ ਆ, ਉਹ ਚੇਅਰਮੈਨ ਬਣਾਏ ਆ ਇੱਥੋਂ ਦੇ ਉਹਨਾਂ ਨੇ ਗੁਰਦਾਸਪੁਰ ਦੇ, ਉਹਨਾਂ ਨਾਲ ਵੀ ਗੱਲ ਕੀਤੀ ਗਈ ਆ ਤੇ ਲੇਕਿਨ ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਉਹਨਾਂ ਨੂੰ ਵੀ ਲਿਖਤੀ ਚਿੱਠੀ ਦਿੱਤੀ।
ਲਿਖਤੀ ਚਿੱਠੀ ਦਿੱਤੀ ਉਹਨਾਂ ਨੂੰ? ਹਾਂ, ਉਹਨਾਂ ਨੂੰ ਵੀ ਦਿੱਤੀ ਲਿਖਤੀ ਚਿੱਠੀ, ਲੇਕਿਨ ਸਾਡੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਚਾਰ ਵਾਰ ਗਏ, ਚਾਰ ਵਾਰ।
ਚਾਰ ਵਾਰੀ ਉਹਨਾਂ ਨੂੰ ਵੀ ਮਿਲ ਆਏ ਆ।
ਕੀ ਮੰਗ ਕਰਦੇ ਹੋ ਅੱਗੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਪ੍ਰਸ਼ਾਸਨ ਤੋਂ ਤੇ ਰੇਲਵੇ ਵਿਭਾਗ ਤੋਂ ਕਿ ਸਾਡਾ ਜਿਹੜਾ ਕਾਗਜ਼ਾਂ 'ਚ 11 ਫੁੱਟ ਰਸਤਾ ਹੈਗਾ, ਉਹ ਸਾਡਾ ਰਸਤਾ ਬਹਾਲ ਕਰਕੇ ਚਾਹੇ ਅੰਡਰਪਾਸ ਪਾਇਆ ਜਾਵੇ, ਚਾਹੇ ਫਾਟਕ ਲਾਇਆ ਜਾਵੇ, ਜਿੱਦਾਂ ਵੀ ਰੇਲਵੇ ਨੂੰ ਚੰਗਾ ਲੱਗਦਾ ਅੰਡਰਪਾਸ ਬਣਾ ਕੇ ਦੇਣ, ਚਾਹੇ ਉਹ ਸਾਨੂੰ ਉੱਤੋਂ ਦੀ ਫਾਟਕ ਲਾ ਕੇ ਦੇਣ, ਸਾਨੂੰ ਸਾਡਾ ਰਸਤਾ ਦੇਣ।
ਸਾਡਾ ਰਸਤਾ ਖਾਸ ਕਰ ਦਿਓ।
ਤੇ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਫਿਰ ਅੱਗੇ ਕੀ?
ਰਸਤਾ ਖਾਸ ਹੋ ਜਾਏ ਸਾਡਾ।
ਜੇ ਸਾਡੀ ਮੰਗ ਨਹੀਂ ਪੂਰੀ ਹੋਏਗੀ ਤੇ ਅਸੀਂ 20 ਦਿਨ ਦਾ ਅਲਟੀਮੇਟਮ ਦਿੱਤਾ ਵਾ, ਉਸ ਤੋਂ ਬਾਅਦ ਅਸੀਂ ਇੱਥੇ ਰੇਲ ਰੋਕਾਂਗੇ, ਧਰਨਾ ਲਾਵਾਂਗੇ, ਪੱਕਾ ਧਰਨਾ ਚੱਲੂ ਜਿੰਨਾ ਤੱਕ ਸਾਡੀ ਮੰਗ ਨਹੀਂ ਮੰਨੀ ਜਾਂਦੀ।
ਫਿਰ ਇਹ ਧਰਨੇ ਧਰਨਾ ਲਾਵਾਂਗੇ। ਨਾ ਜ਼ਿਮੀਂਦਾਰ।
ਸੂਬੇਦਾਰ ਭਜਨ ਸਿੰਘ ਹੈ, ਸਨ ਆਫ ਦਲੀਪ ਸਿੰਘ, ਤੇ ਮੈਂ ਰਹਿੰਦਾ ਤੇ ਉੱਥੇ ਸੜਕ ਤੋਂ ਪਾਰ ਆ ਵੀ ਸਾਡੇ ਗੁਰਦੁਆਰਾ ਜਿਹੜਾ ਨਾ ਉਹਨੂੰ ਵੀ ਇਹ ਰਾਹ ਇਹੋ ਹੀ ਜਾਂਦਾ। ਬਾਕੀ ਇਹ ਕਲੋਨੀ ਸਾਡਾ ਆਮ ਆਉਣ ਜਾਣਾ, ਕਿਉਂਕਿ ਜਦੋਂ ਕੋਈ ਪ੍ਰੋਗਰਾਮ ਹੁੰਦਾ ਜਾਂ ਕਿਸੇ ਦੇ ਵਿਆਹ ਸ਼ਾਦੀ ਹੁੰਦਾ ਤੇ ਸਾਨੂੰ ਆਉਣਾ ਪੈਂਦਾ। ਤੇ ਰਸਤਾ ਜਿਹੜਾ ਹੁਣ ਰਸਤਾ ਜਿਹੜਾ ਨਾ ਇਹ 11 ਫੁੱਟ ਦਾ ਰਸਤਾ ਰਾਮਨਗਰ ਤੋਂ ਆ ਜ਼ਮੀਨ 65 ਕਿੱਲੇ ਜ਼ਮੀਨ ਹੈ ਇਹਨੂੰ ਆਉਂਦਾ, ਤੇ ਇੱਥੇ ਇੱਕ ਮੰਦਿਰ ਹੈ ਉਹਨੂੰ ਵੀ ਇਹੋ ਰਸਤਾ ਜਾਂਦਾ। ਹੁਣ ਗੁਰਦੁਆਰਾ ਬਣ ਗਿਆ, ਉਹਨੂੰ ਵੀ ਇਹੋ ਰਸਤਾ ਜਾਂਦਾ। ਹਾਲ ਦੇ ਵਿੱਚ ਉੱਥੇ ਇੱਕ ਛੋਟੀ ਪੁਲੀ ਬਣੀ ਹੈ ਕੋਈ 5 ਫੁੱਟ ਦੀ ਉੱਚੀ ਤੇ 8-9 ਫੁੱਟ ਲੰਮੀ। ਉਹਦੇ ਥੱਲਿਓਂ ਦੀ ਲੋਕੀ ਮੋਟਰਸਾਈਕਲ ਲਗਾ ਕੇ, ਛੋਟੀਆਂ ਰੇਹੜੀਆਂ ਰੂੜੀਆਂ ਲਗਾ ਕੇ ਤੇ ਸਬਜ਼ੀ ਮੰਡੀ ਜਾਂਦੇ ਨੇ।
ਗੁਜ਼ਾਰਾ ਕਰਨ ਦੇ।
ਬਾਕੀ ਜ਼ਿਮੀਂਦਾਰਾਂ ਨੂੰ ਜਿਹੜਾ ਨਾ ਸਬਜ਼ੀ ਮੰਡੀ ਤੇ ਦੂਸਰੀ ਮੰਡੀ ਇਹੋ ਹੀ ਲੱਗਦੀ ਆ, ਅੱਗੇ ITI ਆ ਮੁੰਡਿਆਂ ਦੀ।
ਦਾਣਾ ਮੰਡੀ
ਤੇ ਇਹ ਰਸਤਾ ਇੱਥੋਂ ਸਾਰਾ ਅੱਧਾ ਕਿਲੋਮੀਟਰ ਪੈਂਦਾ ਤੇ ਜੇ ਉੱਤੋਂ ਦੀ ਜਾਣਾ ਪਏ ਤਾਂ 5 ਕਿਲੋਮੀਟਰ ਪੈਂਦਾ।
ਰਾਹ ਉਤੋਂ ਦੀ ਵੀ ਹੈ ਨਹੀਂ।
ਇਹ ਉੱਤੋਂ ਦੀ ਸੜਕ ਤੋਂ ਜਾਣਾ ਪਏ ਤਾਂ 5 ਕਿਲੋਮੀਟਰ ਹੈ।
ਰਸਤਾ ਕੋਈ ਨਹੀਂ।
ਬਾਕੀ ਇਹ 2014 ਤੋਂ ਕੇਸ ਟੇਕ ਅਪ ਕੀਤਾ। ਇੱਥੇ 3 ਮੌਤਾਂ ਹੋ ਗਈਆਂ ਹਨ ਘੁਮਿਆਰਾਂ ਦੇ ਬੱਚਿਆਂ ਦੀਆਂ, ਉੱਤੋਂ ਦੀ ਆਉਂਦਿਆਂ ਨੂੰ ਮੌਤਾਂ ਹੋ ਗਈਆਂ। ਉਦੋਂ ਬਾਅਦ ਫਿਰ ਸੋਚਿਆ ਵੀ ਚਲੋ ਇੱਥੇ ਰਸਤਾ ਬਣਨਾ ਚਾਹੀਦਾ। 2014 ਤੋਂ ਲੈ ਕੇ ਨਾਲ ਵੋਟ ਲਿਸਟ ਸਾਰਿਆਂ ਦੀ ਲਾਈ, ਨਕਸ਼ਾ ਪਟਵਾਰੀ ਕੋਲ ਲੈ ਕੇ ਲਾਇਆ, ਅੰਦਰੋਂ ਅੰਦਰੋਂ ਨਕਸ਼ਾ ਕਢਾ ਕੇ ਤੇ ਉਹ ਵੀ ਨਾਲ ਲਾਇਆ। ਤੇ ਇਹੋ ਹੀ ਸਿਰਫ ਰਸਤਾ ਇਹੋ ਹੀ ਪੈਂਦਾ, ਹੋਰ ਕੋਈ ਪੈਂਦਾ ਨਹੀਂ। ਇਹ ਸਰਕਾਰ
ਕਿੰਨੇ ਕੁ ਘਰ ਹੈਗੇ ਨੇ ਇੱਥੇ?
ਇੱਥੇ ਕੋਈ 2000 ਹੋਣਾ ਆਦਮੀ ਜੀ, ਜਾਂਦੀਆਂ ਜਿਹੜੇ ਪਾਪੂਲੇਸ਼ਨ ਜਿਹੜੇ ਨੇ
ਜਿਹੜੀ ਅਸੀਂ ਲਿਸਟ ਵੋਟਰ ਲਾ ਕੇ ਭੇਜੀ ਦੀ ਆ, ਉਹ ਤੇ 300 ਵੋਟ ਸੀਗੀ, ਹੁਣ ਵੱਧ ਵਾ।
ਪਾਪੂਲੇਸ਼ਨ 2000 ਹੋਣੀ ਹੈ ਜੀ ਇੱਥੋਂ ਦੀ ਕਲੋਨੀ।
14 ਦੀ ਲਿਸਟ ਲਾਈ ਹੈ ਨਾਲ।
ਫੇਰ?
ਹਾਂਜੀ, ਫੇਰ ਅੱਗੇ ਹੁਣ ਫਿਰ ਉਦੋਂ ਅਸੀਂ 14 ਚਿੱਠੀਆਂ ਲਿਖੀਆਂ, DC ਨੂੰ ਚਿੱਠੀ ਦਿੱਤੀ, DC ਸਾਹਿਬ ਨੇ ਅੱਗੇ ਰੇਲਵੇ ਵਾਲਿਆਂ ਨੂੰ ਦਿੱਤੀ ਚਿੱਠੀ ਵੀ ਬਣਾਓ, ਉਹਦਾ ਰੈਫਰੈਂਸ ਦਿੱਤਾ ਸਭ ਕੁਝ ਚਿੱਠੀਆਂ ਦੇ ਵਿੱਚ।
ਹਾਂਜੀ, ਫੇਰ ਅੱਗੇ?
ਇਹਨਾਂ ਨੇ ਕੱਖ ਨਹੀਂ ਕੀਤਾ। ਤੇ ਜਦੋਂ ਜਾਂਦੇ ਰਹੇ ਆ ਜੀ ਤੁਸੀਂ ਉੱਤੇ ਲਿਖੋ, ਫਿਰ ਕਹਿੰਦੇ ਰਹੇ ਵੀ ਫਿਰ ਅਸੀਂ 16 ਦੇ ਵਿੱਚ ਚਿੱਠੀ ਲਿਖੀ, 19 ਚ ਲਿਖੀ, ਤੇ ਹੁਣ ਫੇਰ ਹੁਣ ਪ੍ਰੋਬਲਮ ਇਹ ਹੈ ਵੀ ਜੇ ਉੱਥੇ ਇਸ ਰੇਲਵੇ ਸਾਈਡਿੰਗ ਦਾ ਪਲੇਟਫਾਰਮ ਬਣਾ ਦੇਣ ਤੇ ਮੁੜ ਕੇ ਇਹ ਰਾਹ ਬੰਦ ਹੋ ਜਾਂਦਾ, ਕੋਈ ਹੱਲ ਹੀ ਨਹੀਂ ਇਹਦਾ। ਤੇ ਇਸ ਕਰਕੇ ਰੇਲਵੇ ਸਾਈਡਿੰਗ ਦਾ ਜਿਹੜਾ ਇਹਨਾਂ ਪਲੇਟਫਾਰਮ ਪਰਲੇ ਪਾਸੇ ਬਣਾਉਣਾ, ਉਦੋਂ ਥੱਲਿਓਂ ਦੀ ਪੁਲ ਬਣਾਉਣ ਤੇ ਜਾਂ ਉੱਤੋਂ ਹੀ ਉਹਨਾਂ ਦੀ ਰੇਲਵੇ ਵਾਲੀ ਦੀ ਮਰਜ਼ੀ ਹੈ ਜਿਸ ਤਰ੍ਹਾਂ ਵੀ ਕਰਨਗੇ, ਕਿਉਂਕਿ ਕਲੋਨੀ ਦੇ ਲੋਕੀ ਆ ਜਾ ਸਕਣ, ਲੋਕੀ ਬੱਚੇ ਸਕੂਲੋਂ ਵੀ ਇੱਥੋਂ ਉਧਰੋਂ ਵੀ ਆਉਂਦੇ ਨੇ, ਇੱਧਰੋਂ ਵੀ ਜਾਂਦੇ ਨੇ, ਤੇ ਹੋਰ ਕੋਈ ਰਸਤਾ ਨਹੀਂ।
ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਹੋ, DC ਨੂੰ ਜਾਂ ਅੱਗੇ?
ਹੈ
ਹਾਂਜੀ ਹਾਂਜੀ, ਮੰਗ ਪੱਤਰ ਦਿੱਤਾ ਜੀ।
ਚਾਰ ਵਾਰ ਮਿਲੇ ਸਾਨੂੰ।
ਮੰਗ ਪੱਤਰ ਉੱਪਰ 23 ਜੁਲਾਈ ਨੂੰ, 23 ਅਗਸਤ ਨੂੰ ਫਿਰ ਚਿੱਠੀਆਂ ਲਿਖੀਆਂ ਨੇ ਅਸੀਂ।
ਰੇਲਵੇ ਮਿਨਿਸਟਰ ਨੂੰ, ਡਿਵੀਜ਼ਨਲ ਮੈਨੇਜਰ ਫਿਰੋਜ਼ਪੁਰ, ਸਟੇਸ਼ਨ ਮਾਸਟਰ, DC, SSP ਤੇ ਇਹਨਾਂ ਦਾ ਇੱਕ ਏਡੀਐਨ ਹੁੰਦਾ ਪਠਾਨਕੋਟ, ਉਹਨੂੰ, ਇੱਕ ਅਸਿਸਟੈਂਟ ਇੰਜੀਨੀਅਰ ਹੈ ਉਹਨੂੰ। ਉਹਨਾਂ ਨਾਲ ਗੱਲਬਾਤ ਸਾਡੀ ਹੁੰਦੀ ਰਹੀ ਹੈ। ਸਚਿਨ ਇਹਨਾਂ ਦਾ ਜਿਹੜਾ ਏਡੀਐਨ, ਉਹਨਾਂ ਨਾਲ ਵੀ ਗੱਲਬਾਤ ਹੋਈ। ਉਹ ਆਂਦਾ ਜੀ ਤੁਸੀਂ ਆਪਣਾ ਨਕਸ਼ਾ ਲੈ ਆਇਓ। ਮੈਂ ਕਿਹਾ ਨਕਸ਼ਾ ਲੈ ਆਵਾਂਗੇ, ਤੁਸੀਂ ਆ ਜਾਓ। ਤੇ ਆਂਦਾ ਸਾਡੇ ਕੋਲ ਆਪਣਾ ਨਕਸ਼ਾ ਜੀ। ਮੈਂ ਕਿਹਾ ਤਾਂ ਆਪਣਾ ਤੇ ਤੁਸੀਂ ਵੀ ਲੈ ਆਇਓ, ਅਸੀਂ ਲੈ ਆਵਾਂਗੇ। ਉਹ ਫਿਰ ਆਂਦਾ ਜੋ ਉਹਨਾਂ ਦੇ ਇੱਕ ਬਸੰਤ ਨਰੈਣ ਆ, ਇੱਕ ਜਿਹੜਾ ਅਸਿਸਟੈਂਟ ਇੰਜੀਨੀਅਰ ਆ, ਆਂਦਾ ਉਹਦੇ ਨਾਲ ਗੱਲ ਕਰੀ ਤੇ ਉਹ ਕਹਿੰਦਾ ਮੈਂ ਇੱਕ ਦੋ ਦਿਨ ਤੱਕ ਆਵਾਂਗਾ। ਤੇ ਸਾਡੇ ਕੋਲ ਸਾਡਾ ਨਕਸ਼ਾ ਕੋਲ ਆ ਸਾਡੇ, ਜਾਂਦੇ ਹੋ ਤੇ ਅਸੀਂ ਕਾਪੀ ਕਰਾ ਕੇ ਤੁਹਾਨੂੰ ਉਹਨੂੰ ਹੁਣੀ ਦੇ ਦਿੰਦੇ ਹਾਂ।
ਮੇਨ ਮੰਗ ਕੀ ਕਰਦੇ ਹੋ?
ਮੇਨ ਮੰਗ ਹੈ ਵੀ ਇਹ ਜਿਹੜਾ ਮੇਨ ਮੰਗ ਸਾਡੀ ਇਹ ਆ ਵੀ ਰੇਲਵੇ ਸਾਈਡਿੰਗ ਜਿਹੜੀ ਇਹਨਾਂ ਪਲੇਟਫਾਰਮ ਬਣਾਉਣਾ ਹੈ, ਉਹਦੇ ਤੋਂ ਪਹਿਲਾਂ ਇਹ ਰਸਤਾ ਬਣੇ, ਅੰਡਰਗਰਾਉਂਡ ਪੁਲੀ ਬਣਾਉਣ ਜਾਂ ਮੈਨ ਲੈਵਲ ਜਿਹੜਾ ਉਹ ਫਾਟਕ ਲਾਉਣ, ਉਹਨਾਂ ਦੀ ਮਰਜ਼ੀ ਆ, ਪਰ ਰਸਤਾ ਜ਼ਰੂਰ ਬਣਨਾ ਚਾਹੀਦਾ। ਜੇ ਨਾ ਬਣੇਗਾ ਤੇ ਅਸੀਂ ਜ਼ਿਮੀਂਦਾਰ ਤੇ ਜਿੰਨੀ ਕਲੋਨੀ ਵਾਲੇ ਸਾਰੇ ਉੱਥੇ ਧਰਨਾ ਦਿਆਂਗੇ, ਜਿੰਨਾ ਚਿਰ ਮਰਜ਼ੀ ਬਹਿਣਾ ਪੈ ਜਾਏ।
ਕੰਮ ਰੋਕਾਂਗੇ ਫਿਰ।
ਇਹੋ ਹੀ ਹੈ ਜੀ।
ਹਾਂਜੀ, ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਮਸੀ ਵਰਿੰਦਰ ਕੌਰ, ਵਾਰਡ ਨੰਬਰ 1। ਤੇ ਸਾਨੂੰ ਇਹੋ ਹੀ ਦਿੱਕਤ ਆ ਕਿ ਸਾਡਾ ਜਿਹੜਾ ਰਸਤਾ ਹੈ ਨਾ, ਇਹ ਲਾਗੇ ਛਾਗੇ ਕੋਈ ਪਿਆ ਨਹੀਂ, ਕੋਈ ਸੜਕ ਨਹੀਂ, ਤੇ ਸਾਨੂੰ ਇਹ ਲੈਨ ਦੇ ਕ੍ਰੋਸਿੰਗ ਸਿਰਫ ਰਸਤਾ ਆ। ਤੇ ਮਿਹਰਬਾਨੀ ਕਰਕੇ ਸਾਡੀ ਜਿਹੜੀ ਪੁਲੀ ਦਾ ਰਸਤਾ ਹੁਣ ਬਣਨ ਡਿਆ ਨਾ, ਇਹ 150 ਸਾਲ ਪੁਰਾਣੀ, ਸਾਡੇ ਬਜ਼ੁਰਗਾਂ ਨੂੰ ਵੀ ਇਹ ਦਿੱਕਤ ਸੀ ਜਿਹੜੀ ਸਾਨੂੰ ਅੱਜ ਸਹਿਣੀ ਪੈਣ ਡਈ ਆ। ਤੇ ਸਾਡਾ ਮਿਹਰਬਾਨੀ ਕਰਕੇ ਸਾਡਾ ਰਸਤਾ ਜਿਹੜਾ ਬਣਾ ਦਿੱਤਾ ਜਾਏ।
ਜੇ ਰਸਤਾ ਨਹੀਂ ਤੁਹਾਡਾ ਬਣਿਆ ਫਿਰ ਕੀ ਅੱਗੇ?
ਫਿਰ ਅਸੀਂ ਧਰਨਾ ਦੇਵਾਂਗੇ। ਜੇ ਸਾਡਾ ਰਸਤਾ ਨਾ ਬਣਿਆ ਤੇ ਫਿਰ ਅਸੀਂ ਲੈਨ ਵੀ ਡੱਕਾਂਗੇ, ਕਿਉਂਕਿ ਸਾਨੂੰ ਇਸ ਵਕਤ ਅਸੀਂ ਆਪ, ਅਸੀਂ ਤੁਹਾਡੇ ਬੱਚੇ ਤੇ ਸਹੀ ਰਹਿਣਗੇ ਨਾ, ਅਸੀਂ ਆਪ ਵੀ ਜਿਹੜੀਆਂ ਬੀਬੀਆਂ ਭੈਣਾਂ ਬਜ਼ੁਰਗਾਂ ਨਾ, ਅਸੀਂ ਬਜ਼ੁਰਗਾਂ 'ਚ ਹੀ ਆ ਗਏ। ਜਦੋਂ 45 ਸਾਲ ਉਮਰ ਹੋ ਜਾਂਦੀ ਹੈ ਨਾ, ਅਸੀਂ ਬਜ਼ੁਰਗਾਂ, ਸਾਨੂੰ ਮਰਨਾ ਪਏ ਗੱਡੀ ਥੱਲੇ ਆਣ ਕੇ ਤਾਂ ਅਸੀਂ ਮਰਾਂਗੇ। ਅਸੀਂ ਧਰਨਾ ਜ਼ਰੂਰ ਦੇਵਾਂਗੇ। ਸਾਰੀਆਂ ਬੀਬੀਆਂ ਨੇ ਪ੍ਰਣ ਕਰ ਲਿਆ ਕਿ ਸਾਡੇ ਬੱਚੇ ਤੇ ਅੱਗੋਂ ਸੁੱਖ ਦਾ ਸਾਹ ਲੈਣਗੇ ਨਾ। ਜੇ ਸਾਨੂੰ ਇਹ ਦਿੱਕਤ ਤਾਂ ਸਾਡੇ, ਦੇਖੋ, ਅੱਜ ਤੋਂ 2-2.5 ਮਹੀਨੇ ਹੋ ਗਿਆ, ਸਾਡੇ ਖੁਦ ਮੇਰੇ ਘਰ ਹੀ ਮੇਰਾ ਜਵਾਈ ਤੇ ਮੇਰੀ ਬੇਟੀ ਆ ਰਹੀ ਆ, ਤੇ ਉਹ ਇਸ ਤਰ੍ਹਾਂ ਡਿੱਗੇ ਤੇ ਅੱਗੋਂ ਜਵਾਈ ਨੇ ਕੀ ਮਖੌਲ ਕੀਤਾ ਕਿ ਤੁਹਾਡਾ ਰਸਤਾ ਹੀ ਨਹੀਂ ਬਣ ਸਕਦਾ। ਅਸੀਂ ਇਸ ਤਰ੍ਹਾਂ ਸਾਡਾ ਮਨ ਇੰਨਾ ਦੁਖੀ ਆ ਸਾਡਾ, ਤੇ ਅਸੀਂ ਰਸਤੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਆ।
ਉੱਦਾਂ ਅਧਿਕਾਰੀਆਂ ਨੂੰ ਜਾਣੂ ਕਰਵਾ ਚੁੱਕੇ?
ਹਾਂ, ਅਧਿਕਾਰੀਆਂ ਨੂੰ ਸਾਰੇ, ਮਤਲਬ ਵੀ ਚਿੱਠੀਆਂ ਉੱਤੋਂ ਤੱਕ, ਹਾਂ, ਸਾਰਿਆਂ ਨੂੰ। ਹਾਂ।
ਹੁਣ ਕਿੰਨੇ ਦਿਨਾਂ ਬਾਅਦ ਲਾਇਆ ਜਾਏਗਾ ਧਰਨਾ? ਪਹਿਲੇ
ਹਾਂ, ਅਸੀਂ ਕਹਿ ਦਿੱਤਾ ਕਿ 15 ਦਿਨਾਂ ਤੋਂ ਬਾਅਦ, ਜੇ ਮਹੀਨੇ ਤੋਂ ਬਾਅਦ ਜੇ ਸਾਡਾ ਮਤਲਬ ਇੱਥੋਂ ਰਸਤਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਬਣਨਾ, ਤੇ ਅਸੀਂ ਅੱਗੇ ਖਲੋ ਕੇ ਧਰਨਾ ਲਾਵਾਂਗੇ।
ਮੇਰਾ ਨਾਂ ਰਾਣੀ ਦੇਵੀ ਹੈ। ਮੈਂ ਨਿਊ ਗੁਰੂ ਰਾਮਦਾਸ ਕਲੋਨੀ ਦੀ ਰਹਿਣ ਵਾਲੀ ਹਾਂ। ਇੱਥੇ ਆਇਆਂ ਸਾਨੂੰ ਕੋਈ 28-29 ਸਾਲ ਹੋ ਚੱਲੇ ਆ, ਪਰ ਸਾਨੂੰ ਰਸਤਾ ਨਹੀਂ ਮਿਲਿਆ ਅੱਜ ਤੱਕ। ਦੇਖੋ, ਹੁਣ ਅਸੀਂ ਏਡੇ ਏਡੇ ਮਕਾਨ ਬਣਾਏ ਆ, ਪੈਸੇ ਲਾਏ ਆ, ਤੇ ਫਿਰ ਜੇ ਸਾਨੂੰ ਰਸਤਾ ਨਾ ਮਿਲਿਆ ਤੇ ਸਾਡੀ ਤਾਂ ਕੋਈ ਵੈਲਿਊ ਹੀ ਨਹੀਂ ਰਹੀ।
ਤੇ ਜਿਹੜੇ ਜਿਹੜੇ ਵੀ ਆਉਂਦੇ ਆ, ਐਮਐਲਏ ਵਗੈਰਾ, ਕੋਈ ਵੀ ਮਿਨਿਸਟਰ ਆਉਂਦੇ ਆ, ਸਾਡੇ ਕੋਲ ਵੋਟਾਂ ਲੈ ਜਾਂਦੇ ਆ ਤੇ ਸਾਡੇ ਨਾਲ ਵਾਅਦੇ ਕਰ ਜਾਂਦੇ ਆ। ਬਾਅਦ ਵਿੱਚ ਵਾਅਦੇ ਵੀ ਸਾਡੇ ਖਤਮ ਤੇ ਵੋਟਾਂ ਸਾਡੇ ਕੋਲੋਂ ਲੈ ਕੇ ਤੇ ਭੱਜ ਜਾਂਦੇ ਆ। ਕੋਈ ਅੱਜ ਤੱਕ ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ, ਨਾ ਹੀ ਕੋਈ ਸੁਣਦਾ। ਉਦੋਂ ਹੀ ਆਉਂਦੇ ਆ ਜਦੋਂ ਵੋਟਾਂ ਹੀ ਲੈਂਦੇ ਆ। ਤੇ ਹੁਣ ਸਾਨੂੰ ਰਸਤਾ ਤੇ ਮਿਲਣਾ ਚਾਹੀਦਾ। ਰਸਤਾ ਨਾ ਮਿਲਿਆ ਤੇ ਸਾਡੀ ਬੱਚੇ ਵੀ ਬੇਕਾਰ ਤੇ ਸਾਡੇ ਘਰ ਵੀ ਬੇਕਾਰ।
ਜਿਹੜਾ ਇਹ ਰਸਤਾ ਹੈ ਨਹੀਂ ਕੋਈ ਵੀ?
ਰਸਤਾ ਕੋਈ ਨਹੀਂ ਇਸ ਕਲੋਨੀ ਨੂੰ।
ਜਗ੍ਹਾ ਲਈ ਉਦੋਂ ਦੇਖਿਆ ਨਹੀਂ ਵੀ ਰਸਤਾ?
ਉਦੋਂ ਕਿਸੇ ਨੇ ਦੱਸਿਆ ਹੀ ਨਹੀਂ ਸਾਨੂੰ। ਇਹ ਜੋ ਜ਼ਮੀਨ ਵਾਲਾ ਸੀ, ਉਸਨੇ ਵੀ ਨਹੀਂ ਦੱਸਿਆ ਕਿ ਰਸਤਾ ਇਹਨੂੰ ਕੋਈ ਹੈ ਜਾਂ ਨਹੀਂ ਹੈ।
ਰੇਲਵੇ ਅਧਿਕਾਰੀਆਂ ਨੂੰ ਮਿਲੇ ਕਿ ਰੇਲਵੇ ਵਿਭਾਗ ਦੇ?
ਹਰ ਥਾਂ ਮਿਲਦੇ ਰਹੇ ਆ, ਪਰ ਇਹ ਕਿ ਇਹ ਕੁਛ ਰਸਤਾ ਹੈਗਾ ਸਾਡੇ ਇੱਥੇ ਕਲੋਨੀ ਦਾ, 11 ਫੁੱਟ ਦਾ ਰਸਤਾ ਹੈ, ਪਰ ਉਹ ਗਾਇਬ ਕਰ ਲਿਆ ਉਹਨਾਂ ਨੇ, ਅੱਜ ਤੱਕ ਸਾਨੂੰ ਦੱਸਿਆ ਨਹੀਂ ਕਿ ਇੱਥੇ ਰਸਤਾ ਹੈ, ਪਰ ਕਾਗਜ਼ਾਂ ਵਿੱਚ ਹੈਗਾ ਰਸਤਾ।
11 ਫੁੱਟ ਦਾ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਰਸਤਾ ਮਿਲਣਾ ਚਾਹੀਦਾ। ਅਗਰ ਰਸਤਾ ਨਾ ਮਿਲਿਆ ਤੇ ਸਾਡੀ ਤਾਂ ਕੋਈ ਜ਼ੀਰੋ ਵੈਲਿਊ ਆ। ਅਸੀਂ ਤੇ ਫਿਰ ਧਰਨੇ ਲਾਵਾਂਗੇ, ਜਿਸ ਤਰ੍ਹਾਂ ਵੀ ਸਾਡੇ ਕੋਲ ਹੋਏਗਾ ਅਸੀਂ ਕਰਾਂਗੇ। ਸਾਨੂੰ ਰਸਤਾ ਮਿਲਣਾ ਚਾਹੀਦਾ ਬਸ।
ਮੇਰਾ ਨਾਮ ਬਚਨੀ ਦੇਵੀ ਹੈ। ਅਸੀਂ 99 ਤੋਂ ਇੱਥੋਂ ਰਹਿਣ ਦੇ ਹਾਂ, ਕਿਉਂਕਿ ਉਸ ਟਾਈਮ ਤੇ ਚਲੋ ਆਬਾਦੀ ਥੋੜੀ ਸੀਗੀ ਤੇ ਹੁਣ ਤੇ ਆਬਾਦੀ ਕਾਫੀ ਆ।
ਕੀ ਨਾਮ
ਤੇ ਪੰਛੀ ਪਹਿਲੇ ਜਿਹੜਾ ਹੁਣ ਆਪਾਂ ਲਈ ਸੀਗੀ, ਉਦੋਂ ਹੀ ਨਾਂ ਪੁਰਾਣਾ ਪੰਛੀ ਕਲੋਨੀ, ਹੁਣ ਹੈਗਾ ਆ ਗੁਰੂ ਰਾਮਦਾਸ ਕਲੋਨੀ। ਬਸ ਦਿੱਕਤ ਸਾਨੂੰ ਇਹ ਆ ਵੀ ਸਾਨੂੰ ਰਸਤਾ ਮਿਲਣਾ ਚਾਹੀਦਾ ਰਸਤੇ ਦੀ, ਕਿਉਂਕਿ ਬੱਚਿਆਂ ਨੂੰ ਸਕੂਲ ਤੋਂ ਆਣਾ ਜਾਣਾ ਬਹੁਤ ਮੁਸ਼ਕਲ ਹੈ। ਰਾਤ ਬਰਾਤੀ ਕੋਈ ਬਿਮਾਰ ਹੋ ਜਾਂਦਾ ਕੋਈ, ਉਹ ਵੀ ਬਹੁਤ ਮੁਸ਼ਕਲ ਹੈ। ਹਾਂਜੀ, ਵੱਡੀ ਪ੍ਰੋਬਲਮ ਹੈ ਆ ਕਿ ਸਾਨੂੰ ਰਸਤਾ ਮਿਲਣਾ ਚਾਹੀਦਾ।
ਜਦੋਂ ਦੀ ਜਿਹਦੇ ਕੋਲ ਜਗ੍ਹਾ ਲਈ ਆ ਕਲੋਨਾਈਜ਼ਰ, ਉਹਦਾ ਕੀ ਕਹਿਣਾ? ਉਹਨਾਂ ਕੋਈ ਗੱਲ ਕੀਤੀ ਤੁਸੀਂ?
ਉਹ ਤੇ ਮਰੀ ਗਿਆ ਦਾ ਤਾਂ ਕੀ ਕਰਨਾ।
ਕੋਈ ਵਾਲੀ ਵਾਰਸ ਨਹੀਂ ਆ ਹੁਣ?
ਨਹੀਂ ਨਹੀਂ, ਕੋਈ ਨਹੀਂ ਹੈਗਾ।
ਪ੍ਰਸ਼ਾਸਨਿਕ ਅਧਿਕਾਰੀ ਨੇ ਕੀਤੀ ਡੀਸੀ ਨਾਲ?
ਡੀਸੀ ਨਾਲ ਹਾਂ ਜਾਂਦੇ ਰਹੀਆਂ, ਭੈਣਾਂ ਵੀ ਜਾਂਦੀਆਂ ਰਹੀਆਂ ਆ, ਭਰਾ ਜਾਂਦੇ ਰਹੇ ਆ।
ਕੀ ਕਹਿਣਾ ਉਹਨਾਂ ਦਾ?
ਉਹਨਾਂ ਦਾ ਕਹਿਣਾ ਇਹੀ ਕਿ ਬਣਾ ਦਾਂਗੇ, ਬਣਾ ਦਾਂਗੇ, ਬਸ ਸੁਣਵਾਈ ਨਹੀਂ ਕਰਦਾ ਕੋਈ ਵੀ।
ਹੁਣ ਕੀ ਫੈਸਲਾ ਲਿਆ ਗਿਆ?
ਹੁਣ ਫੈਸਲਾ ਇਹੀ ਲਿਆ ਗਿਆ ਕਿ ਜੇ ਨਹੀਂ ਸਾਡਾ ਇਹ ਫੈਸਲਾ ਵੀ ਇਹ ਮਨਜ਼ੂਰ ਕਰਨਗੇ ਤੇ ਧਰਨਾ ਲਾਵਾਂਗੇ, ਭੈਣਾਂ ਵੀ ਲਾਣਗੀਆਂ, ਭਰਾ ਵੀ ਲਾਣਗੇ, ਨਾਲ ਕਿਸਾਨ ਵੀ, ਨਾਲ ਭਰਾ ਬੈਠਣਗੇ ਸਾਰੇ।
ਕਿਸਾਨ ਜਥੇਬੰਦੀ ਵੀ ਨਾਲ ਆਉਣਗੇ?
ਹਾਂ, ਸਭ ਆਣਗੇ, ਸਭ ਬੈਠਣਗੇ।